ਦਿਆਲ ਮੰਨਣ ਕਹਿੰਦੇ ਵੀ ਬੀਰ ਬਾਬਾ ਬੁੱਢਾ ਸਾਹਿਬ, ਜੋ ਕਿ ਮਾਝੇ ਦੇ ਵਿੱਚ ਪੈਂਦਾ, ਇੱਕ ਤੁਹਾਨੂੰ ਪਤਾ ਸ਼ਹੀਦਾਂ ਦੀ ਧਰਤੀ ਹੈ, ਕਿਤੇ ਨਾ ਕਿਤੇ ਗੁਰੂਆਂ ਦੀ ਧਰਤੀ ਹੈ। ਤੇ ਮਾਝੇ ਦੇ ਵਿੱਚੋਂ ਜੋ ਕਿ ਬੀਰ ਬਾਬਾ ਬੁੱਢਾ ਸਾਹਿਬ ਤੋਂ ਦਿਆਲ ਮੰਨਣੇ ਵੀਰ ਹੋਣੀ ਨੇ, ਗੁਰਸਿੱਖ ਵੀਰ ਨੇ, ਦੇਖ ਸਕਦੇ ਹੋ। ਤੇ ਅਕਸਰ ਟੂਰਨਾਮੈਂਟਾਂ ਦੇ ਵਿੱਚ ਪਹੁੰਚਦੇ ਨੇ। ਸੋ ਇਹ ਵੀਰ ਨੇ ਦਿਆਲ ਮੰਨਣ ਹੋਣੀ, ਤੁਹਾਨੂੰ ਥੋੜ੍ਹੇ ਜਿਹੇ ਘੁੰਮ ਕੇ ਦਿਖਾਉਣਗੇ, ਕਿਉਂਕਿ ਅਕਸਰ ਆਪਾਂ ਵੀ ਅੱਜ ਅਸੀਂ ਦੁਆਬੇ ਦੇ ਵਿੱਚ ਪਹੁੰਚੇ ਸੀਗੇ ਪਿੰਡ ਗੋਸਲ, ਜਿੱਥੇ ਕਿ ਫੁੱਟਬਾਲ ਦਾ ਟੂਰਨਾਮੈਂਟ ਚੱਲਦਾ। ਹਾਂਜੀ, ਫੁੱਟਬਾਲ ਦਾ ਟੂਰਨਾਮੈਂਟ ਚੱਲਦਾ ਤੇ ਬਾਈ ਹੋਣੀ ਉੱਥੇ ਪਹੁੰਚੇ ਸੀਗੇ। ਦੇਖ ਸਕਦੇ ਹੋ ਵੀ ਇਦਾਂ ਦੇ ਜਿਹੜੇ ਕਰਤੱਵ ਨੇ, ਅਕਸਰ ਤੁਸੀਂ ਦੇਖਿਆ ਹੋਣਾ ਵੀ ਟੂਰਨਾਮੈਂਟਾਂ ਦੇ ਵਿੱਚ ਜਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਸਾਨੂੰ ਕਰਨੀ ਚਾਹੀਦੀ, ਕਿਉਂਕਿ ਬਾਈ ਕਹਿੰਦਾ ਵੀ ਚਾਰ ਕੁੜੀਆਂ ਤੇ ਪੰਜ ਛੇ ਜੀ ਨੇ ਘਰ ਦੇ ਵਿੱਚ, ਜਿਹੜਾ ਜਿੰਨਾ ਵੀ ਖਰਚਾ ਵਗੈਰਾ ਹੁੰਦਾ ਸਾਨੂੰ ਆਪ ਸਾਰਾ ਚੱਕਣਾ ਪੈਂਦਾ ਟੂਰਨਾਮੈਂਟਾਂ ਦੇ ਵਿੱਚੋਂ ਜਾ ਕੇ। ਬਾਈ ਦੂਜੇ ਹੋਣੀ ਰਕੇਸ਼ ਹੋਣੀ ਨੇ ਨਾਲ ਇਹਦੇ ਜੰਮੂ ਤੋਂ। ਤੇ ਦੇਖ ਸਕਦੇ ਹੋ ਹੈਂਡ ਸਟੈਂਡ ਜਿਹਨੂੰ ਕਹਿੰਦੇ ਨੇ ਵੀ ਬਾਹਾਂ ਦੇ ਉੱਪਰ, ਲੱਤਾਂ ਉੱਪਰ ਚੱਕ ਕੇ ਜਿੱਦਾਂ ਡੰਡ ਲਗਾਉਣੇ, ਕੋਈ ਮਾੜੀ ਮੋਟੀ ਕੋਈ ਖਾਲਾ ਜੀ ਦਾ ਬਾੜੀ ਨਹੀਂ ਹੈਗੇ, ਕੋਈ ਚੰਗੇ ਚੰਗੇ ਜਿਹੜੇ ਹੁੰਦੇ ਨੇ ਉਹ ਲਗਾ ਨਹੀਂ ਸਕਦੇ। ਤੇ ਦੇਖ ਸਕਦੇ ਹੋ ਬਾਈ ਹੋਣੀ Handicap ਹੋਣ ਦੇ ਬਾਵਜੂਦ ਵੀ, ਮਤਲਬ ਕਿ ਇੰਨੀਆਂ ਉਮਰਾਂ ਨੇ, ਉਮਰ ਹੋਣ ਤੋਂ ਬਾਵਜੂਦ ਵੀ। ਤੇ ਦੇਖ ਸਕਦੇ ਹੋ ਬਾਈ, ਡੰਡ ਵਗੈਰਾ ਕਿੰਨੇ ਕੁ ਜਦੋਂ ਮਤਲਬ ਕਿ ਲਗਾਉਣੇ ਸ਼ੁਰੂ ਕੀਤੇ ਸਟਾਰਟਿੰਗ ਦੇ ਵਿੱਚ, ਕਿੰਨੀ ਕੁ ਮਿਹਨਤ, ਮਤਲਬ ਕਿ ਔਖੀ ਤਾਂ ਨਹੀਂ ਲੱਗੀ ਕੋਈ?
ਨਹੀਂ ਵੀਰ ਜੀ, ਡੰਡ ਤੇ 200 400 ਮਾਰ ਲਈਦਾ ਡੇਲੀ ਜੀ।
ਅੱਜ ਵੀ ਮਾਰ ਲੈਂਦੇ ਹੋ?
ਹਾਂਜੀ, ਹੁਣ ਸਵੇਰੇ 4 ਕੁ ਵਜੇ ਮਾਰੀਦਾ ਜੀ।
ਠੀਕ ਹੈ, ਮਤਲਬ ਕਿ ਸਵੇਰੇ ਪ੍ਰੈਕਟਿਸ ਚੱਲਦੀ ਹੈ ਰੋਜ਼ਾਨਾ?
ਹਾਂਜੀ ਜੀ, ਜਿੱਦਾਂ ਹੁਣ ਟੂਰਨਾਮੈਂਟ ਚੱਲਦੇ, ਹੁਣ ਡੰਡ ਮਾਰ ਲਈਦੇ ਆ। ਤੇ ਜਿੱਦਾਂ ਗਰਮੀ ਹੁੰਦੀ ਹੈ, ਜਦੋਂ ਵਿਹਲੇ ਹੋਈਦਾ ਫਿਰ ਉਦੋਂ ਫਿਰ ਜਿੰਮ ਲਾਈਦਾ ਜੀ।
ਜਿੰਮ ਲਾਉਂਦੇ? ਹਾਂਜੀ। ਜਿੰਮ ਵੀ ਲਾਉਂਦੇ ਹੋ?
ਜਿੰਮ।
ਤੁਸੀਂ ਦੇਖ ਰਹੇ ਹੋ KHANNA Times TV ਤੇ ਅੱਜ ਨਾ ਦੁਆਬੇ ਜ਼ਿਲ੍ਹੇ ਦੇ ਪਿੰਡ ਗੋਸਲਾਂ ਦੇ ਵਿੱਚ ਪਹੁੰਚੇ ਸੀਗੇ ਤੇ ਇੱਕ ਨਾ ਟੂਰਨਾਮੈਂਟ ਚੱਲਦਾ ਸੀ ਫੁੱਟਬਾਲ ਦਾ, ਉੱਥੇ ਨਾ ਇਹ ਵੀਰ ਹੋਣੀ ਪਹੁੰਚੇ ਸੀਗੇ, ਦਾੜਾ ਪ੍ਰਕਾਸ਼ ਹੈ, ਸਿੱਖ ਸਰਦਾਰ ਵੀਰ ਨੇ ਆਪਣੇ। ਤੇ ਅਕਸਰ ਨਾ ਟੂਰਨਾਮੈਂਟਾਂ ਦੇ ਵਿੱਚ ਜਦੋਂ ਆਪਾਂ ਕੋਈ ਕਬੱਡੀ ਕੱਪ ਹੋਵੇ, ਕੁਸ਼ਤੀ ਦੰਗਲ ਹੋਵੇ, ਮਤਲਬ ਕਿ ਜਿੱਦਾਂ ਵੀ ਕਰਤੱਵ ਕਰਕੇ ਦਿਖਾਉਂਦੇ ਨੇ ਗਰਾਊਂਡ ਦੇ ਵਿੱਚ ਜਾ ਕੇ ਤੇ ਲੋਕ ਦੇਖਦੇ ਨੇ। ਮਤਲਬ ਕਿ ਪਹਿਲਾਂ ਤਾਂ ਕਮੇਟੀ ਨਾਲ ਜੋ ਵੀ ਗੱਲਬਾਤ ਹੁੰਦੀ ਹੈ, ਪਹਿਲਾਂ ਤਾਂ ਵੀਰ ਦਾ ਨਾਮ ਪੁੱਛਦੇ ਆ ਵੀ ਕਿਹੜਾ ਪਿੰਡ ਹੈ ਤੇ ਕਿੱਥੋਂ ਚੱਲ ਕੇ ਵੀ ਕਿੰਨੀ ਦੇਰ ਹੋ ਗਈ ਤੇ ਪਿੰਡਾਂ ਦੇ ਵਿੱਚ ਘੁੰਮਦੇ ਨੇ। ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਦਿਆਲ ਮੰਨਣ, ਪਿੰਡ ਮੇਰਾ ਮੰਨਣ ਹੈਗਾ, ਬੀੜ ਬਾਬਾ ਬੁੱਢਾ ਸਾਹਿਬ ਝਬਾਲ ਦੇ ਲਾਗੇ ਜੀ।
ਝਬਾਲ ਦੇ ਲਾਗੇ ਪਿੰਡ ਪੈਂਦਾ?
ਹਾਂਜੀ, ਮੰਨਣ ਪਿੰਡ ਹੈ ਜੀ।
ਠੀਕ ਹੈ।
ਤੇ ਕਾਫੀ ਮੈਨੂੰ ਵੀਰ ਜੀ, ਮੈਂ ਛਿੰਝਾਂ ਮੇਲਿਆਂ ਦੇ ਵਿੱਚ, ਫੁੱਟਬਾਲਾਂ ਦੇ ਵਿੱਚ ਜਾਈਦਾ, ਕਬੱਡੀਆਂ 'ਚ ਜਾਈਦਾ, ਬਾਕੀ ਲੋਕੀ ਬਹੁਤ ਸਤਿਕਾਰ ਕਰਦੇ ਆ ਜੀ।
ਹਾਂਜੀ।
ਤੇ ਮੈਨੂੰ ਕਮ ਸੇ ਕਮ 15-20 ਸਾਲ ਹੋ ਗਏ ਘੁੰਮਦੇ ਨੂੰ। ਤੇ
ਵੀਰ ਜੀ, ਮਤਲਬ ਕਿ ਕਿੱਦਾਂ ਜੰਮਪਲ ਸੀਗੇ, ਪ੍ਰੋਬਲਮ ਸੀ ਜਿਹੜੀ ਸਰੀਰਕ ਪ੍ਰੋਬਲਮ ਸੀ ਆਪਾਂ ਨੂੰ?
ਨਹੀਂ, ਜਿੱਦਾਂ ਵੀਰ ਜੀ ਪਹਿਲਾਂ ਨਾ ਬੂੰਦਾਂ, ਹੁਣ ਤੇ ਬੂੰਦਾਂ ਚੱਲ ਪਈਆਂ ਨਾ, ਤੇ ਪਹਿਲਾਂ ਟੀਕੇ ਲਾਉਂਦੇ ਹੁੰਦੇ, ਫਿਰ ਇਸ ਕਰਕੇ ਵੀ ਟੀਕੇ ਪਹਿਲਾਂ ਨਹੀਂ ਲੱਗੇ ਜੀ, ਇਸ ਕਰਕੇ ਫਿਰ ਕਰਕੇ ਇਦਾਂ ਕਰਕੇ ਫਿਰ ਹੋਇਆ ਜੀ ਇਦਾਂ।
ਤੇ ਜਿੱਦਾਂ ਇਹ ਸਰੀਰ ਬਣਾਇਆ, ਮਿਹਨਤ ਕੀਤੀ ਹੈ, ਕਿੱਦਾਂ ਬਚਪਨ ਤੋਂ ਹੀ ਮਤਲਬ ਕਿ ਇੱਕ ਮਨ ਦੇ ਵਿੱਚ ਸੀ ਕਿ ਵੀ ਕੁਛ ਨਾ ਕੁਛ ਕਰਨਾ?
ਨਹੀਂ ਵੀਰ ਜੀ, ਮੇਰਾ ਵੀਰ ਜਿਹੜਾ ਨਾ ਵੱਡਾ, ਉਹ ਪਹਿਲਵਾਨ ਸੀ ਤੇ ਜਿੱਦਾਂ ਉਹਨਾਂ ਨੇ ਸਵੇਰੇ ਐਕਸਰਸਾਈਜ਼ ਲਾਉਣੀ ਨਾ, ਡੰਡ ਮਾਰਨੇ, ਉਹ ਸ਼ਰਦਾਈ ਲਾਉਂਦੇ ਹੁੰਦੇ ਬਦਾਮਾਂ ਵਾਲੀ।
ਹਾਂਜੀ।
ਤੇ ਉਹਨਾਂ ਨੇ, ਮੈਂ ਕਹਿਣਾ ਵੀ ਉਹਨੂੰ ਬਦਾਮਾਂ ਵਾਲੀ ਸ਼ਰਦਾਈ ਮੈਨੂੰ ਵੀ ਪਿਆਓ, ਤੇ ਉਹਨੇ ਕਹਿਣਾ ਵੀ ਤੁਸੀਂ ਡੰਡ ਲਾਓ ਤੇ ਫਿਰ ਪਿਆਵਾਂਗੇ।
ਤੇ ਜਦੋਂ ਮੈਂ ਫਿਰ ਡੰਡ ਮਾਰਨੇ, ਫਿਰ ਉਹਨਾਂ ਨੇ ਮੈਨੂੰ ਸ਼ਰਦਾਈ ਪਿਆਉਣੀ, ਫਿਰ ਉਸ ਤੋਂ ਬਾਅਦ ਮੈਨੂੰ ਸ਼ੌਂਕ ਜਾਗਦਾ ਜਾਗਦਾ ਮੁੜ ਕੇ ਜਾਗ ਗਿਆ।
ਮਤਲਬ ਕਿ ਵੱਡੇ ਭਰਾ ਨੂੰ ਦੇਖ ਦੇਖ ਕੇ ਸ਼ੌਂਕ ਹੋਇਆ।
ਹਾਂਜੀ।
ਠੀਕ ਹੈ।
ਤੇ ਮੁੜ ਕੇ ਜਿੱਦਾਂ ਦਾ ਕੁਸ਼ਤੀਆਂ ਕਰਦੇ ਭਲਵਾਨ ਆ, ਇੱਦਾਂ ਉਹਨਾਂ ਨੂੰ ਪੁੱਛਣਾ ਵੀ ਤੁਸੀਂ ਕਿੱਧਰ ਜਾਂਦੇ ਜੋ, ਇੱਦਾਂ ਆਪਾਂ ਖੇਡਾਂ ਕਰਿਆ ਕਰਨੀਆਂ।
ਹਾਂਜੀ।
ਫਿਰ ਉਹਨੇ ਕਹਿਣਾ ਇੱਦਾਂ ਜਲੰਧਰ ਏਰੀਏ ਚੱਲ ਜਾ ਕਰ, ਛਿੰਝਾਂ ਬਹੁਤ ਹੁੰਦੀਆਂ ਉੱਧਰ। ਫਿਰ ਆਪਣਾ ਜੱਸਾ ਪੱਟੀ ਜਿਹੜਾ ਉਹ ਵੀ ਆਪਣੇ ਲਾਗੇ ਹੀ ਹੈ, ਉਹ ਵੀ ਆਪਣੇ ਨਾਲ ਬਹੁਤ ਪਿਆਰ ਕਰਦਾ ਜੀ।
ਲੱਗਦਾ ਉਹਨਾਂ ਨੇ ਤੁਹਾਡੀ ਵੀਡੀਓ ਪਾਈ ਸੀ ਜੱਸਾ ਪੱਟੀ ਹੋਣਾਂ ਨੇ।
ਹਾਂਜੀ, ਬਸ ਵੀਰ ਨੇ ਵੀਡੀਓ ਪਾਈ ਹੈ ਜਦੋਂ ਦੀ ਆ, ਹੋ ਗਿਆ ਕੋਈ ਸਾਲ ਹੋ ਗਿਆ।
ਹਾਂਜੀ।
ਤੇ ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ, ਫਿਰ ਬਹੁਤ ਵੀਡੀਓ, ਕਮ ਸੇ ਕਮ 15-20 ਵੀਡੀਓ YouTube ਤੇ ਪਈਆਂ, ਬਹੁਤ ਜ਼ਿਆਦੀਆਂ।
ਤੇ ਬਾਈ ਕਿੰਨਾ ਕੁ ਏਰੀਆ ਘੁੰਮਦੇ ਹੋ? ਜੇ ਗੱਲ ਕਰੀਏ ਟੂਰਨਾਮੈਂਟਾਂ ਦਾ, ਕਿਸ ਤਰ੍ਹਾਂ ਪਤਾ ਲੱਗਦਾ ਵੀ ਫਲਾਣੇ ਪਿੰਡ ਟੂਰਨਾਮੈਂਟ ਜਾਂ ਅਗਲੇ ਪਿੰਡ ਟੂਰਨਾਮੈਂਟ ਹੈ?
ਜਿੱਦਾਂ ਵੀਰ ਜੀ ਕਮੈਂਟਰ ਹੁੰਦੇ ਆ ਤੇ ਉਹਨਾਂ ਨਾਲ ਗੱਲਬਾਤ ਕਰ ਲਈ, ਸਾਰੇ ਜਾਣਦੇ ਆ, ਰੈਫਰੀ ਉਹਨਾਂ ਨਾਲ ਗੱਲ ਕਰ ਲਈਦੀ ਆ। ਫਿਰ ਜਿੱਦਾਂ ਜੱਸਾ ਮਾੜੀ ਵਾਲਾ ਬੋਲਦਾ ਵਾ, ਉਹਨਾਂ ਤੋਂ ਵੀ ਪਤਾ ਲੱਗ ਜਾਂਦਾ।
ਹਾਂਜੀ।
ਬਾਕੀ ਵੀਰ ਜੀ ਆਪਣਾ ਦਿੱਲੀ ਜਦੋਂ ਧਰਨਾ ਹੈ ਕਿਸਾਨ ਬੰਦੀ, ਤੇ ਉਦੋਂ ਵੀ ਆਪਾਂ ਦਿੱਲੀ ਉੱਥੇ ਵੀ ਖੇਡਾਂ ਕਰਕੇ ਆਏ, ਦਿੱਲੀ ਵੀ, ਜੰਮੂ ਵੀ ਜਾਈਦਾ, ਹਰਿਆਣੇ, ਪਟਿਆਲੇ, ਜਿੱਥੇ ਵੀ ਕੋਈ ਪ੍ਰੋਗਰਾਮ ਚਲੋ ਮਿਲਦਾ ਉੱਥੇ ਚੱਲ ਜਾਈਦਾ।
ਹਾਂਜੀ। ਮਤਲਬ ਕਿ ਸਾਰੇ ਪਾਸੇ ਘੁੰਮਦੇ ਹੋ।
ਹਾਂਜੀ।
ਸਹਿਯੋਗ ਦਿੰਦੇ ਨੇ ਪ੍ਰਬੰਧਕ ਕਮੇਟੀ ਜਦੋਂ ਮਤਲਬ ਕਿ ਟੂਰਨਾਮੈਂਟਾਂ ਦੇ ਵਿੱਚ ਜਾਂਦੇ ਹੋ?
ਬਾਕੀ ਵੀਰ ਜੀ ਇਹ ਦੁਆਬੇ ਵਾਲੇ ਤੇ ਆਪਾਂ ਨੂੰ ਇੰਨਾ ਪਿਆਰ ਕਰਦੇ ਨਾ, ਬਾਕੀ ਛਿੰਝਾਂ ਹੁੰਦੀਆਂ ਜਦੋਂ ਲੋਕੀ ਜਿਹੜੀ ਵੱਡੀ ਕੁਸ਼ਤੀ ਹੁੰਦੀ ਨਾ ਛੇਤੀ, ਉਹ ਤੇ ਚਲੋ ਉਹਨਾਂ ਨੇ ਵੱਡੇ ਭਲਵਾਨ ਹੁੰਦੇ, ਉਹਨਾਂ ਨੇ ਤੇ ਉਹ ਵਧੀਆ ਕਰਨੀ ਹੁੰਦੀ ਹੈ।
ਹਾਂਜੀ।
ਬਾਕੀ ਜਦੋਂ ਅਸੀਂ ਦੋ ਜਣੇ Handicap ਵਿੱਚ ਜਾਂਦੇ ਤੇ ਲੋਕਾਂ ਨੂੰ ਚਾਅ ਚੜ੍ਹ ਜਾਂਦਾ ਵੀ ਸਾਡਾ ਮਨੋਰੰਜਨ ਵਾਸਤੇ ਕਰਨ ਵਾਲਾ।
ਦੂਜੇ ਭਾਜੀ ਸਾਥੀ ਆ ਆਪਣੇ?
ਹਾਂਜੀ ਹਾਂਜੀ, ਇਹ ਜੰਮੂ ਤੋਂ ਹੈ, ਰਕੇਸ਼ ਜੰਮੂ ਹੈ ਜੀ।
ਅੱਛਾ, ਰਕੇਸ਼ ਜੰਮੂ। ਇਹ ਵੀ ਨਾਲ ਸਾਥੀ ਕਦੋਂ ਤੋਂ ਮਿਲੇ, ਮਿਲਾਪ ਕਦੋਂ ਹੋਇਆ?
ਇਹ ਤੇ ਪਹਿਲਾਂ ਜਿਹੜੀ ਸਾਡੀ ਕੁਸ਼ਤੀ ਹੋਈ ਜੀ ਆਪਣਾ ਪਠਾਨਕੋਟ ਲਾਗੇ, ਕੋਈ 15 ਕੁ ਸਾਲ ਪਹਿਲਾਂ ਕੁਸ਼ਤੀ ਹੋਈ।
ਠੀਕ ਹੈ ਜੀ।
ਤੇ ਉਹ ਤੋਂ ਫਿਰ ਕੁਸ਼ਤੀ ਤੇ ਸਾਡੀ ਬਹੁਤ ਖੜਕ ਇਹਨਾਂ ਦੇ ਨਾਲ ਹੋਏ, ਯੁੱਧ ਹੋਏ। ਉਹ ਤੋਂ ਬਾਅਦ 'ਚ ਫਿਰ ਜਦੋਂ ਕੁਸ਼ਤੀ ਹੋਈ ਤੋਂ ਬਾਅਦ 'ਚ, ਉਹ ਤੋਂ ਬਾਅਦ ਚ ਮੁੜ ਕੇ ਫਿਰ ਅਸੀਂ ਇਹ 10 ਸਾਲ ਬਾਅਦ ਫਿਰ ਦੁਬਾਰਾ ਇਕੱਠੇ ਹੋਏ।
ਠੀਕ ਹੈ, ਮਤਲਬ ਕਿ ਪਹਿਲਾਂ ਕੁਸ਼ਤੀ ਵੀ ਖੇਲਣੀ ਸ਼ੁਰੂ ਕੀਤੀ ਸੀ ਤੁਸੀਂ?
ਹਾਂਜੀ ਹਾਂਜੀ, ਪਹਿਲਾਂ 15 ਸਾਲ ਪਹਿਲਾਂ ਕੁਸ਼ਤੀ ਕੀਤੀ ਇਹਨਾਂ ਦੇ ਨਾਲ।
ਠੀਕ ਹੈ।
ਇਹਨਾਂ ਦੇ ਨਾਲ ਕੁਸ਼ਤੀ ਕਰਕੇ ਮੁੜ ਕੇ 10 ਸਾਲ ਦਾ ਗੈਪ ਪੈ ਗਿਆ ਤੇ 10 ਸਾਲ ਤੋਂ ਬਾਅਦ ਫੇਰ ਮਿਲੇ ਮੁੜ ਕੇ।
ਅੱਛਾ, 10 ਸਾਲ ਦਾ ਗੈਪ ਕਿਉਂ ਪੈ ਗਿਆ ਸੀਗਾ?
ਪੈ ਗਿਆ ਫਿਰ ਇਹਨਾਂ ਨੂੰ ਮੈਂ ਟੱਕਰਿਆ ਨਹੀਂ, ਇਹ ਉੱਧਰ ਰਹਿੰਦੇ ਰਹੇ, ਮੈਂ ਇੱਧਰ ਦੁਆਬੇ 'ਚ ਛਿੰਝਾਂ ਵੇਂਹਦਾ ਰਿਹਾ।
ਠੀਕ ਹੈ।
ਤੇ ਬਾਕੀ ਦੁਆਬੇ ਵਾਲੇ ਵੀਰ ਭੈਣ ਭਰਾ ਬਹੁਤ ਪਿਆਰ ਕਰਦੇ, ਹਾਂਜੀ, ਬਾਕੀ ਗੁਰਦੁਆਰਿਆਂ ਦੇ ਵਿੱਚ ਜਾਈਦਾ, ਜਿੱਦਾਂ ਭੱਠਾ ਸਾਹਿਬ, ਸੁਖਚੈਨ ਸਾਹਿਬ, ਟਿੱਬੀ ਸਾਹਿਬ, ਸਾਰੇ ਇੰਨਾ ਪਿਆਰ ਕਰਦੇ, ਦੁੱਧ ਨਾਲ ਦੁੱਧ, ਘਿਓ ਨਾਲ ਘਿਓ, ਬਹੁਤ ਪਿਆਰ ਕਰਦੇ।
ਪੂਰਾ ਸਹਿਯੋਗ ਦਿੰਦੇ ਆ। ਹਾਂਜੀ। ਮਤਲਬ ਕਿ ਰਹਿਣ ਨੂੰ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ?
ਕੋਈ ਦਿੱਕਤ ਨਹੀਂ, ਕੋਈ ਗੱਲ ਜਦੋਂ ਰਾਤ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਬਾਈ?
ਪਰਿਵਾਰ 'ਚ ਮੇਰੀਆਂ ਚਾਰ ਬੇਟੀਆਂ ਵਾ।
ਠੀਕ ਹੈ ਜੀ।
ਤੇ ਬੇਟਾ ਮੈਂ ਇੱਕ ਵੀਰ ਤੋਂ ਲਿਆ ਸੀ ਆਪਣੇ ਤੋਂ।
ਠੀਕ ਹੈ ਜੀ।
ਉਹ 18 ਸਾਲ ਦਾ ਸੀ, ਉਹਦੀ ਡੈਥ ਹੋ ਗਈ, 4 ਮਹੀਨੇ ਹੋ ਗਏ।
ਅੱਛਾ, 4 ਮਹੀਨੇ ਹੋ ਗਏ।
ਹਾਂਜੀ, 4 ਮਹੀਨੇ ਹੋ ਗਏ ਡੈਥ ਹੋ ਗਈ ਉਹਦੀ ਜੀ। ਤੇ ਹੁਣ ਮੇਰੀਆਂ ਬੇਟੀਆਂ ਚਾਰ, ਮੇਰੇ ਘਰ ਦੇ ਆ ਤੇ ਅਸੀਂ ਪੰਜ ਛੇ ਜੀ ਹਾਂ ਜੀ ਹੁਣੇ।
ਤੇ ਘਰ ਦੇ ਵਿੱਚ ਇਕੱਲੇ ਹੀ ਹੋ ਕਮਾਉਣ ਵਾਲੇ?
ਹਾਂਜੀ, ਇਕੱਲੇ ਇਕੱਲੇ। ਬਾਕੀ ਵੀਰ ਮੇਰੇ ਹੈਗੇ ਭਰਾ, ਉਹ ਸਾਰੇ ਅੱਡੋ ਅੱਡ ਆ, ਬਾਕੀ ਆਪਾਂ ਇਕੱਲੇ ਕਮਾਉਣ ਵਾਲੇ।
ਆਮਦਨ ਦਾ ਸਾਧਨ ਮਤਲਬ ਕਿ ਤੁਹਾਡਾ ਜੋ ਵੀ ਕਰਤੱਵ ਦਿਖਾਉਂਦੇ ਹੋ ਉੱਪਰ, ਮਤਲਬ ਕਿ ਟੂਰਨਾਮੈਂਟਾਂ ਦੇ ਜ਼ਰੀਏ ਘਰ ਦੇ ਵਿੱਚ ਚੱਲਦਾ?
ਹਾਂਜੀ, ਇਹ ਟੂਰਨਾਮੈਂਟਾਂ ਤੋਂ ਆਨਲਾਈਨ ਹੀ ਕੰਮ ਚੱਲਦਾ ਵਾ ਜੀ। ਐਦਾਂ ਹੀ ਜਦੋਂ ਛਿੰਝਾਂ ਆਈ ਤੇ ਛਿੰਝਾਂ ਤੇ ਆਈ ਜਾਈਦਾ, ਫਿਰ ਹੁਣ ਟੂਰਨਾਮੈਂਟ ਚੱਲਦੇ ਆ ਤੇ ਚਲੋ ਬਾਹਰਲੇ ਵੀਰ ਕਈ ਸਹਿਯੋਗ ਕਰ ਦਿੰਦੇ ਆ ਵੀ ਚਲੋ ਜਿੱਦਾਂ ਖੇਡਾਂ ਕਰਦੇ ਆ ਤੇ ਚਲੋ ਪੈਸਾ ਧੇਲਾ ਦੇ ਟਾਈਮ ਪਾਸ ਹੋ ਜਾਂਦਾ।
ਤੇ ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਦਾ ਕੋਈ ਕੰਟੈਕਟ ਨੰਬਰ?
ਮੇਰਾ ਨੰਬਰ ਹੈਗਾ ਵੀ 9878734252, 9878734252 ਜੀ।
ਠੀਕ ਹੈ। ਬਾਈ ਹੁਣ ਕਹਿੰਦੇ ਵੀ 10 ਸਾਲ ਹੋ ਗਏ ਵੀ ਘੁਲਦੇ ਵੀ ਰਹਿੰਦੇ ਹੋ ਪਹਿਲਾਂ, ਮਤਲਬ ਕਿੰਨਾ ਕੁ ਮਤਲਬ ਕਿ ਸਹਿਯੋਗ ਆ ਵੀਰ ਹੋਣਾਂ ਦਾ?
ਦੇਖੋ ਭਾਜੀ, ਇਹਨਾਂ ਦਾ ਬਹੁਤ ਜ਼ਿਆਦਾ ਰੋਲ ਹੈ ਮੇਰੀ ਲਾਈਫ ਦੇ ਵਿੱਚ।
ਠੀਕ ਹੈ।
ਮੈਂ ਇਹਨਾਂ ਨੂੰ ਦੇਖ ਕੇ ਨਾ, ਇਹਨਾਂ ਤੋਂ ਮੈਂ ਮੋਟੀਵੇਸ਼ਨ ਲਿਆ ਕਿ ਦੋਵਾਂ ਲੱਤਾਂ ਤੋਂ ਇਹ Handicap ਆ ਤੇ ਇਹਨਾਂ ਦੀ ਬੋਡੀ ਬਹੁਤ ਵਧੀਆ ਸੀਗੀ। ਤੇ ਮੈਂ ਦੇਖ ਕੇ ਨਾ ਪਹਿਲੇ ਮੇਰੀ ਲਾਈਨ ਕੀ ਪਤਾ ਅਲੱਗ ਹੋ ਜਾਂਦੀ, ਇਹਨਾਂ ਨੂੰ ਦੇਖ ਕੇ ਮੈਂ ਸਪੋਰਟਸ ਲਾਈਨ ਵਿੱਚ ਆਇਆ।
ਦੇਖੀ ਤਾਂ ਜਿੱਕਣਾ ਮਸਲ ਵਗੈਰਾ ਹੁੰਦੇ ਨੇ, ਇੱਕ ਬਾਡੀ ਬਿਲਡਰ ਹੁੰਦੇ ਨੇ, ਬੜੀ ਮਿਹਨਤ ਕੀਤੀ ਹੋਈ ਹੈ, ਸਰੀਰ ਤਰਾਸਿਆ ਹੋਇਆ ਪੂਰਾ।
ਜੀ, ਇਹ ਇੱਕ ਨਾ ਇੱਕ ਸੈਲੀਬ੍ਰਿਟੀ ਹੈ, ਮਤਲਬ ਪੂਰੇ ਪੰਜਾਬ ਦੇ ਵਿੱਚ ਜਿੱਦਾਂ ਇਹ ਖੇਡ ਦਿਖਾਉਂਦੇ, ਸ਼ਾਇਦ ਇੱਦਾਂ ਕੋਈ ਹੁਣ ਨਾ ਕੋਈ ਦਿਖਾਊਗਾ, ਨਾ ਪਹਿਲੇ ਕਿਸੇ ਨੇ ਦਿਖਾਈਆਂ।
ਕਿਉਂਕਿ ਜਦੋਂ ਆਪਾਂ ਦੇਖਿਆ ਵੀ ਇੱਕ ਤਾਂ ਗੋਲ ਘੁੰਮਦੇ ਆ ਨਾ, ਲੱਤਾਂ ਉੱਪਰ ਚੱਕ ਕੇ ਹਨਾ, ਮਤਲਬ ਕਿ ਪੂਰਾ ਜ਼ੋਰ ਲਾਉਂਦੇ ਨੇ ਵੀ ਕਿਤੇ ਨਾ ਕਿਤੇ ਬਹੁਤ ਔਖਾ ਹੋ ਜਾਂਦਾ।
ਜੀ, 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 ਬਹੁਤ ਔਖਾ ਜੀ, ਆਪਣਾ ਬੈਲੈਂਸ ਬਣਾਉਣਾ ਨਾ ਬਹੁਤ ਹੀ ਜ਼ਿਆਦਾ, ਪਤਾ ਨਹੀਂ ਕਿੰਨੇ ਇਹਨਾਂ ਨੂੰ ਮਿਹਨਤ ਲੱਗੀ ਹੈ। ਇਹ ਕੋਈ ਪਰਮਾਤਮਾ ਕੀ ਰੋਲ ਹੈ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਇਹਨਾਂ ਤੋਂ ਮੈਂ ਆਹੋ ਸਿੱਖਿਆ ਕਿ ਪਹਿਲੀ ਵਾਰੀ ਇਹ ਪੰਜਾਬ ਦੇ ਵਿੱਚ ਸੁਪਰਸਟਾਰ। ਮੇਰਾ ਮੇਰਾ ਨਾਮ ਰਕੇਸ਼ ਹੈ।
ਤੁਸੀਂ ਭਾਜੀ ਕਿੱਥੋਂ? ਠੀਕ ਹੈ।
ਤੇ ਮੇਰਾ ਨਾਮ ਜੰਮੂ ਹੈ।
ਠੀਕ ਹੈ ਜੀ।
ਹਾਂਜੀ, ਮੈਂ J&K ਤੋਂ, ਮਤਲਬ, ਹਾਂਜੀ, ਮੈਂ J&K, ਮੇਰਾ ਨਾਂ ਚੱਲਦਾ। ਇੱਕ ਲੱਤ ਮੈਂ ਸਾਰੇ Handicap ਢਾਏ ਆ, ਸਿੱਧੇ ਵੀ ਢਾਏ ਆ ਤੇ ਕਈ ਝੰਡੀ ਦੇ ਵੀ ਘੁਲਿਆ ਮੈਂ।
ਹਾਂਜੀ।
ਤੇ ਬਾਅਦ ਚ ਇਹਨਾਂ ਦੀ ਫਿਰ ਕਿਸੇ ਨੇ ਡਿਮਾਂਡ ਪਾਈ ਕਿ ਪਠਾਨਕੋਟ ਵਿੱਚ ਇੱਕ ਪੰਜਾਬ ਤੋਂ ਇੱਕ Handicap ਆ ਰਿਹਾ ਦੋਵਾਂ ਲੱਤਾਂ ਤੇ, ਜੇ ਤੂੰ ਉਹਨੂੰ ਢਾਹ ਗਿਆ ਤੇ ਫਿਰ ਅਸੀਂ ਤੈਨੂੰ ਮੰਨਾਂਗੇ ਵਾਕਿਆ ਤੂੰ ਭਲਵਾਨ।
ਫੇਰ ਟੱਕਰੇ ਹੋਏ ਉੱਥੇ?
ਫਿਰ ਉੱਥੇ ਨਾ ਸਾਰੀ ਉਹ ਕਮੇਟੀ ਨੇ ਸਹਿਯੋਗ ਕੀਤਾ, ਮੇਰੇ ਫੋਨ ਨੰਬਰ ਲਏ ਆ, ਉਹਨਾਂ ਮੈਨੂੰ ਉੱਥੇ ਸੰਪਰਕ ਕੀਤਾ ਮੇਰੇ ਨਾਲ ਤੇ ਭਲਵਾਨਾਂ ਨੇ ਸਾਰੇ ਕਿਹਾ ਕਿ ਤੈਨੂੰ ਤੇ ਤੇਰੀ ਕੁਸ਼ਤੀ ਵੱਜੀ ਹੈ ਕਿਸੇ Handicap ਨਾਲ। ਮੈਂ ਬਹੁਤ ਖੁਸ਼ ਹੋ ਗਿਆ। ਕੋਈ ਕਹਿੰਦੇ ਦੋਵਾਂ ਲੱਤਾਂ ਦਾ Handicap, ਮੈਂ ਉਹਨਾਂ ਦੇ ਮੈਂ 2 ਮਿੰਟ 'ਚ ਢਾਹ ਲੂੰਗਾ।
ਹਾਂਜੀ।
ਤੇ ਜਦੋਂ ਇੱਥੇ ਪਤਾ ਮੈਨੂੰ ਦੇਖਿਆ ਨੂੰ ਦੇਖ ਕੇ ਨਾ ਮੈਂ, ਭਲਵਾਨ ਬਹੁਤ ਸਿਆਣਾ ਹੁੰਦਾ, ਉਹ ਦੇਖ ਕੇ ਨਾ ਮੈਂ ਤੇ ਮਸਲ ਦੇਖ ਕੇ ਮੈਂ ਥੋੜ੍ਹਾ ਡਰ ਗਿਆ ਕਿ
ਇੱਕ ਵਾਰ ਲੱਗਿਆ ਹੋਣਾ ਵੀ ਤਕੜੇ ਆ।
ਤੇ ਮੈਨੂੰ ਇੱਦਾਂ ਲੱਗਿਆ ਕਿ ਮੈਨੂੰ ਕੁਛ ਖਤਰਾ ਹੋਊਗਾ ਪੱਕਾ, ਕੁਛ ਤਾਂ ਕੁਛ ਕਿਸੇ ਦਾ ਗੁਣ ਹੈਗਾ ਜਿਹੜੇ ਪੂਰੇ ਪੰਜਾਬ ਨੇ ਬੁਲਾਇਆ ਮੇਰੇ ਵਾਸਤੇ।
ਹਾਂਜੀ।
ਤੇ ਭਾਜੀ ਜਦੋਂ ਕੁਸ਼ਤੀ ਹੋਈ ਤੇ ਇਹ ਸੱਚੀ ਗੱਲ ਆ ਕਿ ਮੈਂ ਇਹਨਾਂ ਨੂੰ ਪਹਿਲੇ ਥੱਲੇ ਲੈ ਲਿਆ ਜੀ, ਫੜ ਕੇ ਮੈਂ ਥੱਲੇ ਲਿਆ, ਮੈਂ ਬੜਾ ਖੁਸ਼ ਹੋਇਆ, ਮੈਂ ਹੁਣ ਮੈਂ ਢਾਹ ਲੈਣਾ। ਉਹ ਮੇਰੇ ਫੇਵਰਟ ਦਾਅ ਸੀ ਆਪਣੇ।
ਹਾਂਜੀ।
ਮੈਂ ਬਾਹਾਂ ਜਿੱਦਾਂ ਪਿੱਛੇ ਕੱਢ ਕੇ ਤੇ ਉਹਨੂੰ ਨੁੰਦਰ ਕੱਢਣਾ ਕਹਿੰਦੇ ਆ।
ਹਾਂਜੀ।
ਭਲਵਾਨੀ ਲਾਈਨ ਵਿੱਚ 365 ਦਾਅ ਹੁੰਦੇ ਆ, ਉਹਨਾਂ ਵਿੱਚ ਇੱਕ ਦਾਅ ਜਿਹੜਾ ਵੀ ਹੈ, ਮੈਂ ਨੁੰਦਰ ਕੱਢਦਾ ਤੇ ਮੈਂ ਪਿੱਛੋਂ ਲੰਗੋਟੇ ਨਾਲ ਹੱਥ ਪਾ ਕੇ ਮੈਂ ਢਾਹ ਦਿੰਦਾ ਸੀ ਬੰਦੇ ਨੂੰ। ਤੇ ਉਹ ਭਾਜੀ ਮੇਰੇ ਨਾਲ ਲੁੰਦ ਨਹੀਂ ਨਿਕਲੀ ਇਹ ਤੋਂ ਪਿੱਛੇ।
ਠੀਕ ਹੈ।
ਕਹਿੰਦਾ ਜੇ ਮਾਂ ਦਾ ਦੁੱਧ ਪੀਤਾ ਨਾ ਤੇ ਮੇਰੀ ਲੁੰਦਰ ਪਿੱਛੇ ਕਰਕੇ ਦੱਸ ਦੇ ਇੱਕ ਵਾਰੀ। ਤੇ ਮੈਂ ਸਮਝ ਢਹਿ ਹਾਰ ਮੰਨ ਜਾਊਗਾ। ਤੇ ਉਹ ਸਾਰੀ ਕੁਸ਼ਤੀ ਮੇਰੀ 18 ਮਿੰਟ ਕੁਸ਼ਤੀ ਚੱਲੀ ਹੈ ਤੇ ਇਹਨਾਂ ਦੀ ਨੁੰਦਰ ਪਿੱਛੇ ਨਹੀਂ ਆਈ ਮੇਰੇ ਤੋਂ।
18 ਮਿੰਟ ਕੁਸ਼ਤੀ ਚੱਲੀ?
ਹਾਂਜੀ, ਤੇ ਮੈਂ ਬਾਂਹ ਪਿੱਛੇ ਕਰਦਾ ਰਿਹਾ, ਪਿੱਛੇ ਬਾਂਹ ਹੀ ਨਹੀਂ ਹੋਈ। ਤੇ ਇਹਨਾਂ ਏਦਾਂ ਖਵਾ ਤੀ ਪੂਰੀ ਮਿੱਟੀ ਦੇ ਵਿੱਚ ਕਿ ਜਿੱਦਾਂ ਮਤਲਬ ਜਿੱਦਾਂ ਬੋਰ ਕੀਤਾ ਹੁੰਦਾ ਨਾ, ਜਿੱਦਾਂ ਪੂਰੀ ਮਤਲਬ ਫੁੱਟ ਫੁੱਟ ਬਾਂਹ ਹੀ ਵਿੱਚ ਚੱਲ ਗਈ ਮਿੱਟੀ ਦੇ ਵਿੱਚ। ਮੈਂ ਹੈਰਾਨ ਹੋ ਗਿਆ ਤੇ ਮੈਂ ਕੰਨਾਂ ਨੂੰ ਹੱਥ ਲਾਇਆ ਤੇ ਮੈਂ ਆਖਿਆ ਕਿ ਮੈਂ ਬਹੁਤ ਆਪਣੇ ਆਪ 'ਚ ਹੋਇਆ ਕਿ ਕੁਸ਼ਤੀ ਸਾਡੀ ਬਰਾਬਰ ਹੋਈ ਤੇ ਉਹ ਫਿਰ ਵੀ ਜੇਤੂ ਕਰਾਰ ਇਹਨਾਂ ਨੂੰ ਦਿੱਤਾ ਕਿ ਇਹ ਦੋਵਾਂ ਲੱਤਾਂ Handicap ਆ, ਮਤਲਬ ਤੇਰਾ ਵੇਟ ਜ਼ਿਆਦਾ ਤੇ ਜੇਤੂ ਇਹਨਾਂ ਨੂੰ ਦਿੱਤਾ। ਤੇ ਪਰ ਕੁਸ਼ਤੀ ਉਹਦਾ ਬਰਾਬਰ ਹੋਈ ਤੇ ਪਰ ਹਾਬੀ ਆ। ਪਰ ਮੈਂ ਘਰ ਜਾ ਕੇ ਬਹੁਤ ਉਦਾਸ ਹੈ। ਮਾਤਾ ਕਹਿੰਦੀ, "ਤੂੰ ਅੱਜ ਹਾਰ ਕੇ ਆਇਆ ਪੁੱਤ, ਕਿਉਂ ਹੋ ਗਿਆ?" ਤੇ ਮੇਰੀ ਮਾਤਾ ਜੀ ਕਹਿੰਦੀ, ਮੈਂ ਕਿਹਾ, "ਨਹੀਂ ਮਾਤਾ ਜੀ, ਅੱਜ ਮੈਂ ਪਹਿਲੀ ਵਾਰ ਕਿਸੇ ਮੈਨੂੰ Handicap ਨੇ ਟੱਕਰ ਦਿੱਤੀ ਹੈ।" ਕਹਿੰਦੀ, "ਕੀ ਗੱਲ ਹੋਈ?" ਮੈਂ ਕਿਹਾ, "ਮਾਤਾ, ਦੋਵਾਂ ਲੱਤਾਂ Handicap ਸੀ ਤੇ ਪਰ ਉਹਨਾਂ ਨੇ ਨਾ ਮੇਰਾ ਜਲੂਸ ਹੀ ਬੜਾ ਕੱਢਿਆ।" ਮੈਂ ਬਹੁਤ ਉਹ ਦੋਵਾਂ ਲੱਤਾਂ, ਮੈਂ ਇੱਕ ਲੱਤ ਤੇ, ਮੈਂ ਅਗਰ ਇੱਕ ਮਾਤਾ ਉਹਦੀ ਇੱਕ ਲੱਤ ਸਹੀ ਹੁੰਦੀ ਤੇ ਮੈਨੂੰ 100% ਉਹਨੇ ਢਾਹ ਲੈਣਾ ਸੀ। ਤੇ ਇਸ ਕਰਕੇ ਮੈਨੂੰ ਉਹ ਮੇਰਾ ਉਸਤਾਦ ਹੈ ਤੇ ਮੈਂ ਉਹ ਤੋਂ ਲੈ ਕੇ ਹੁਣ ਤੱਕ ਇਹਨਾਂ ਨੂੰ ਉਸਤਾਦ ਹੀ ਮੰਨਿਆ।
ਆਪਣੀ ਵੀ ਬਾਈ ਇੱਕ ਲੱਤ ਹੈ ਨਹੀਂ, ਤੁਸੀਂ ਵੀ ਖੇਡਦੇ ਹੋ?
ਹਾਂਜੀ, ਹਾਂਜੀ ਭਾਜੀ।
ਪਿਆਰ ਪੂਰਾ ਇੱਕ ਪਰਿਵਾਰ ਵਾਂਗੂ ਰਹਿੰਦੇ ਹੋ?
ਹਾਂਜੀ, ਹਾਂਜੀ ਭਾਜੀ, ਮੇਰੇ ਉਸਤਾਦ ਹੈ, ਮੈਂ ਮਤਲਬ ਬਹੁਤ ਕੁਝ ਸਿੱਖਿਆ, ਹਾਂਜੀ, ਬਹੁਤ ਮੋਟੀਵੇਸ਼ਨ ਲਿਆ ਜੀ।
ਦੋ ਕੁ ਬਾਈ ਕਰਕੇ ਦਿਖਾਉਂਗੇ ਵੀ ਥੋੜ੍ਹਾ ਜਿਹਾ ਹਾਂਜੀ, ਘੁੰਮ ਕੇ, ਕਿਉਂਕਿ ਬਾਈ ਹੋਣੀ ਅਕਸਰ ਖੇਡ ਮੇਲਿਆਂ ਦੌਰਾਨ ਆਪਾਂ ਜਾਂਦੇ ਹਾਂ, ਤੁਸੀਂ ਵੀ ਦੇਖਦੇ ਹੁੰਦੇ ਹੋ, ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਦਿਆਲ ਮੰਨਣ ਕਹਿੰਦੇ ਵੀ ਵੀਰ ਬਾਬਾ ਬੁੱਢਾ ਸਾਹਿਬ ਜੋ ਕਿ ਮਾਝੇ ਦੇ ਵਿੱਚ ਪੈਂਦਾ, ਇੱਕ ਤੁਹਾਨੂੰ ਪਤਾ ਸ਼ਹੀਦਾਂ ਦੀ ਧਰਤੀ ਹੈ, ਕਿਤੇ ਨਾ ਕਿਤੇ ਗੁਰੂਆਂ ਦੀ ਧਰਤੀ ਹੈ। ਤੇ ਮਾਝੇ ਦੇ ਵਿੱਚੋਂ ਜੋ ਕਿ ਵੀਰ ਬਾਬਾ ਬੁੱਢਾ ਸਾਹਿਬ ਤੋਂ ਦਿਆਲ ਮੰਨਣ ਇਹ ਵੀਰ ਹੋਣੀ ਨੇ, ਗੁਰਸਿੱਖ ਵੀਰ ਨੇ, ਦੇਖ ਸਕਦੇ ਹੋ। ਤੇ ਅਕਸਰ ਟੂਰਨਾਮੈਂਟਾਂ ਦੇ ਵਿੱਚ ਪਹੁੰਚਦੇ ਨੇ। ਸੋ ਇਹ ਵੀਰ ਨੇ ਦਿਆਲ ਮੰਨਣ ਹੋਣੀ, ਤੁਹਾਨੂੰ ਥੋੜ੍ਹੇ ਜਿਹੇ ਘੁੰਮ ਕੇ ਦਿਖਾਉਣਗੇ, ਕਿਉਂਕਿ ਅਕਸਰ ਆਪਾਂ ਵੀ ਅੱਜ ਅਸੀਂ ਦੁਆਬੇ ਦੇ ਵਿੱਚ ਪਹੁੰਚੇ ਸੀਗੇ ਪਿੰਡ ਗੋਸਲ, ਜਿੱਥੇ ਕਿ ਫੁੱਟਬਾਲ ਦਾ ਟੂਰਨਾਮੈਂਟ ਚੱਲਦਾ। ਹਾਂਜੀ, ਫੁੱਟਬਾਲ ਦਾ ਟੂਰਨਾਮੈਂਟ ਚੱਲਦਾ ਤੇ ਬਾਈ ਹੋਣੀ ਉੱਥੇ ਪਹੁੰਚੇ ਸੀਗੇ। ਦੇਖ ਸਕਦੇ ਹੋ ਵੀ ਇਦਾਂ ਦੇ ਜਿਹੜੇ ਕਰਤੱਵ ਨੇ, ਅਕਸਰ ਤੁਸੀਂ ਦੇਖਿਆ ਹੋਣਾ ਵੀ ਟੂਰਨਾਮੈਂਟਾਂ ਦੇ ਵਿੱਚ ਜਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਸਾਨੂੰ ਕਰਨੀ ਚਾਹੀਦੀ, ਕਿਉਂਕਿ ਬਾਈ ਕਹਿੰਦਾ ਵੀ ਚਾਰ ਕੁੜੀਆਂ ਤੇ ਪੰਜ ਛੇ ਜੀ ਨੇ ਘਰ ਦੇ ਵਿੱਚ, ਜਿਹੜਾ ਜਿੰਨਾ ਵੀ ਖਰਚਾ ਵਗੈਰਾ ਹੁੰਦਾ ਸਾਨੂੰ ਆਪ ਸਾਰਾ ਚੱਕਣਾ ਪੈਂਦਾ ਟੂਰਨਾਮੈਂਟਾਂ ਦੇ ਵਿੱਚੋਂ ਜਾ ਕੇ। ਆ ਬਾਈ ਦੂਜੇ ਹੋਣੀ ਰਕੇਸ਼ ਹੋਣੀ ਨੇ ਨਾਲ ਇਹਦੇ ਜੰਮੂ ਤੋਂ, ਤੇ ਦੇਖ ਸਕਦੇ ਹੋ ਹੈਂਡ ਸਟੈਂਡ ਜਿਹਨੂੰ ਕਹਿੰਦੇ ਨੇ ਵੀ ਬਾਹਾਂ ਦੇ ਉੱਪਰ, ਲੱਤਾਂ ਉੱਪਰ ਚੱਕ ਕੇ ਜਿੱਦਾਂ ਡੰਡ ਲਗਾਉਣੇ, ਕੋਈ ਮਾੜੀ ਮੋਟੀ ਕੋਈ ਖਾਲਾ ਜੀ ਦਾ ਬਾੜੀ ਨਹੀਂ ਹੈਗੇ, ਕੋਈ ਚੰਗੇ ਚੰਗੇ ਜਿਹੜੇ ਹੁੰਦੇ ਨੇ ਉਹ ਲਗਾ ਨਹੀਂ ਸਕਦੇ। ਤੇ ਦੇਖ ਸਕਦੇ ਹੋ ਬਾਈ ਹੋਣੀ Handicap ਹੋਣ ਦੇ ਬਾਵਜੂਦ ਵੀ, ਮਤਲਬ ਕਿ ਇੰਨੀਆਂ ਉਮਰਾਂ ਨੇ, ਉਮਰ ਹੋਣ ਤੋਂ ਬਾਵਜੂਦ ਵੀ। ਤੇ ਦੇਖ ਸਕਦੇ ਹੋ ਬਾਈ ਡੰਡ ਵਗੈਰਾ ਕਿੰਨੇ ਕੁ ਜਦੋਂ ਮਤਲਬ ਕਿ ਲਗਾਉਣੇ ਸ਼ੁਰੂ ਕੀਤੇ ਸਟਾਰਟਿੰਗ ਦੇ ਵਿੱਚ, ਕਿੰਨੀ ਕੁ ਮਿਹਨਤ, ਮਤਲਬ ਕਿ ਔਖੀ ਤਾਂ ਨਹੀਂ ਲੱਗੀ ਕੋਈ?
ਨਹੀਂ ਵੀਰ ਜੀ, ਡੰਡ ਤੇ 200 400 ਮਾਰ ਲਈਦੇ ਡੇਲੀ ਜੀ।
ਅੱਜ ਵੀ ਮਾਰ ਲੈਂਦੇ ਹੋ?
ਹਾਂਜੀ, ਹੁਣ ਸਵੇਰੇ 4 ਕੁ ਵਜੇ ਮਾਰੀਦਾ ਜੀ।
ਠੀਕ ਹੈ, ਮਤਲਬ ਕਿ ਸਵੇਰੇ ਪ੍ਰੈਕਟਿਸ ਚੱਲਦੀ ਹੈ ਰੋਜ਼ਾਨਾ?
ਹਾਂਜੀ ਜੀ, ਜਿੱਦਾਂ ਹੁਣ ਟੂਰਨਾਮੈਂਟ ਚੱਲਦੇ, ਹੁਣ ਡੰਡ ਮਾਰ ਲਈਦੇ ਆ। ਤੇ ਜਿੱਦਾਂ ਗਰਮੀ ਹੁੰਦੀ ਹੈ, ਜਦੋਂ ਵਿਹਲੇ ਹੋਈਦਾ ਫਿਰ ਉਦੋਂ ਫਿਰ ਜਿੰਮ ਲਾਈਦਾ ਜੀ।
ਜਿੰਮ ਲਾਉਂਦੇ, ਜਿੰਮ ਵੀ ਲਾਉਂਦੇ ਹੋ?
ਜਿੰਮ ਜਦੋਂ ਵਿਹਲੇ ਹੋਈਦਾ ਫਿਰ ਲਾਈਦਾ ਜੀ।
ਠੀਕ ਹੈ। ਤੇ ਭਾਈ ਜਿਹੜਾ ਸੀਜ਼ਨ ਦਾ ਟਾਈਮ ਹੁੰਦਾ, ਗਰਮੀਆਂ ਕਿ ਸਰਦੀਆਂ ਦੇ ਵਿੱਚ ਜਿਹੜਾ ਟੂਰਨਾਮੈਂਟ?
ਗਰਮੀਆਂ ਟੂਰਨਾਮੈਂਟ ਖਤਮ ਹੋ ਜਾਂਦੇ, ਫਿਰ ਉਹ ਜਿੰਮ ਲਾਈਦਾ।
ਠੀਕ ਹੈ।
ਹਾਂਜੀ ਹਾਂਜੀ, ਹੁਣ ਨਹੀਂ, ਹੁਣ ਜਿੰਮ ਲਾਉਣ ਦਾ ਟਾਈਮ ਨਹੀਂ ਲੱਗਦਾ।
ਤੇ ਫਿਰ ਜਿੱਕਣਾ ਗਰਮੀਆਂ ਦੇ ਵਿੱਚ ਜਿਹੜਾ, ਚਲੋ ਸਰਦੀ ਦੇ ਵਿੱਚ ਚਲੋ ਆਮਦਨ ਕਿਸੇ ਨਾ ਕਿਸੇ ਤਰੀਕੇ ਨਾਲ ਆ ਜਾਂਦੀ ਹੈ ਨਾ, ਪਿੰਡਾਂ ਵਾਲੇ ਸਹਿਯੋਗ ਦੇ ਜਾਂਦੇ, ਕਮੇਟੀਆਂ ਵਾਲੇ, ਫਿਰ ਗਰਮੀਆਂ ਦੇ ਵਿੱਚ ਆਮਦਨ ਸਾਧਨ ਕੀ ਰਹਿੰਦਾ?
ਗਰਮੀ ਫਿਰ ਮਾਲਸ਼ ਲੱਤਾਂ ਬਾਹਾਂ ਦੀ ਕਰੀਦੀ ਹੈ। ਤੇ ਦੁਕਾਨਾਂ ਵਾਲਿਆਂ ਨਾਲ ਕਨੈਕਟ ਕੀਤਾ ਵਾ ਤੇ ਫਿਰ ਉਹ 300-300 ਰੁਪਈਆ ਲੈ ਲਈਦਾ ਅੱਧੇ ਘੰਟੇ ਦਾ।
ਠੀਕ ਹੈ।
ਹਾਂਜੀ ਹਾਂਜੀ।
ਕਰੀ ਦਈ ਜਾਂਦੇ ਬਈ ਦੁਕਾਨਾਂ ਵਾਲੇ ਸਹਿਯੋਗ ਉੱਥੇ?
ਹਾਂਜੀ ਹਾਂਜੀ।
ਠੀਕ ਹੈ।
ਚਲੋ ਦੋ ਤਿੰਨ ਜਣੇ ਬੰਦੇ ਆ ਜਾਂਦੇ, ਟਾਈਮ ਪਾਸ ਹੋ ਜਾਂਦਾ ਜੀ। ਹਾਂਜੀ ਹਾਂਜੀ।
ਤੇ ਕਮੇਟੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਪੰਜਾਬ ਦੇ ਨਿਵਾਸੀ ਵੀਡੀਓ ਦੇਖ ਰਹੇ ਨੇ?
ਕਮੇਟੀਆਂ ਦੇ ਆਪਣਾ ਦੁਆਬੇ ਦੇ ਕਮੇਟੀਆਂ ਬਹੁਤ ਮਾਣ ਕਰਦੀਆਂ ਜੀ। ਜਿੱਦਾਂ ਟੂਰਨਾਮੈਂਟ ਹੁੰਦਾ ਨਾ, ਬਹੁਤ ਮਾਣ ਕਰਦੇ ਵਾ। ਛਿੰਝਾਂ ਨੂੰ ਵੀ ਕੁਸ਼ਤੀਆਂ ਕਰਾਉਂਦੀਆਂ, ਅਸੀਂ ਲੋਕਾਂ ਦਾ ਮਨੋਰੰਜਨ ਕਰੀਦਾ ਵਾ, ਕੁਸ਼ਤੀਆਂ ਵੀ ਕਰਾਉਂਦੀਆਂ ਵਾ, ਬਹੁਤ ਜ਼ਿਆਦਾ ਕਰਦੇ ਆ।
ਠੀਕ ਹੈ ਬਾਈ, ਧੰਨਵਾਦ ਗੱਲਬਾਤ ਕਰਨ ਲਈ।
ਠੀਕ।
ਠੀਕ ਹੈ, ਸੋ ਦੇਖ ਸਕਦੇ ਹੋ ਵੀਰ ਦਿਆਲ ਮੰਨਣ ਹੋਣੀ, ਵੀਰ ਬਾਬਾ ਬੁੱਢਾ ਸਾਹਿਬ ਤੋਂ ਤੇ ਰਕੇਸ਼ ਜੰਮੂ ਹੋਣੀ, ਸਾਥ ਦਿਆ ਕਰੋ ਟੂਰਨਾਮੈਂਟਾਂ ਦੇ ਇਹਨਾਂ ਦਾ ਵੱਧ ਤੋਂ ਵੱਧ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਧੰਨਵਾਦ।